ਬਾਈ ਜੀ, ਕੀ ਨਾਂ ਹੈ ਤੁਹਾਡਾ? ਅੱਜ ਜਿਹੜੀ ਲਾਟਰੀ ਲੱਗੀ ਹੈ, ਕਿੰਨੇ ਦੀ ਲਾਟਰੀ ਲੱਗੀ ਔਰ ਕਿੱਥੋਂ ਦੇ ਤੁਸੀਂ ਰਹਿਣ ਵਾਲੇ ਹੋ ਜੀ?
ਮੇਰਾ ਨਾਮ ਜਸਮੇਲ ਸਿੰਘ ਹੈ ਜੀ, ਜ਼ਿਲ੍ਹਾ ਮੋਗਾ, ਪਿੰਡ ਫਤਿਹਗੜ੍ਹ ਕੋਰੋਡਾਣਾ ਵਾ। 6 ਰੁਪਈਏ ਵਾਲੀ ਲਾਟਰੀ 'ਚ 1 ਕਰੋੜ ਦਾ ਇਨਾਮ ਲੱਗਿਆ ਜੀ ਕੱਲ੍ਹ।
ਕਿੱਦਾਂ ਤੁਹਾਨੂੰ ਪਤਾ ਲੱਗਿਆ ਜਿਹੜੀ ਅੱਜ ਲਾਟਰੀ ਨਿਕਲੀ ਹੈ?
ਇੱਕ ਕੱਲ੍ਹ ਹੀ ਮੈਂ ਲਾਟਰੀ ਪਾਈ ਸੀਗੀ 11 ਕੁ ਵਜੇ ਤੇ ਮੈਨੂੰ 1:15 ਵਜੇ ਜੀਰਾ ਤੋਂ ਲਾਟਰੀ, ਸ਼ਰਮਾ ਲਾਟਰੀ ਸਟਾਲ ਵਾਲੇ ਦਾ ਫੋਨ ਆਇਆ ਕਿ ਤੁਹਾਡੀ ਲਾਟਰੀ ਲੱਗ ਗਈ ਆ। ਤੇ ਮੈਨੂੰ ਇੱਕ ਵਾਰ ਤਾਂ ਯਕੀਨ ਹੀ ਨਹੀਂ ਹੋਇਆ ਇਸ ਗੱਲ ਤੇ ਵੀ। ਫਿਰ ਮੈਂ ਦੁਬਾਰਾ ਇਹਨਾਂ ਤੋਂ ਕਨਫਰਮ ਕੀਤਾ ਤੇ ਫਿਰ ਮੈਨੂੰ ਯਕੀਨ ਹੋਇਆ। ਮੈਂ ਜਦੋਂ ਟਿਕਟ ਦੇਖ ਕੇ ਮਿਲਾਈ ਵੀ 6 ਰੁਪਈਏ 'ਚ ਮੈਨੂੰ 1 ਕਰੋੜ ਰੁਪਏ ਦਾ ਇਨਾਮ ਲੱਗਾ।
ਕੀ ਸੁਪਨਾ ਕੀ ਸੀਗਾ ਲਾਟਰੀ ਪਾਉਣ ਦਾ, ਜਿਹੜਾ ਅੱਜ ਨਿਕਲੀ ਹੈ? ਕਿੰਨੀ ਕੀ ਖੁਸ਼ੀ ਹੈ ਔਰ ਕੀ ਸੋਚ ਕੇ ਪਾਈ ਸੀਗੀ ਕਿ ਜੇ ਅੱਜ ਲਾਟਰੀ?
ਖੁਸ਼ੀ ਬਹੁਤ ਜ਼ਿਆਦਾ ਵਾ ਜੀ। ਪਹਿਲਾਂ ਵੀ ਇੱਕ ਅੱਧੀ ਵਾਰੀ ਕਿਸਮਤ ਅਜਮਾਈ ਆ, ਪਰ ਕੱਲ੍ਹ ਮੈਂ ਅਚਾਨਕ ਮਾਤਾ ਦੇ ਜਾ ਰਿਹਾ ਸੀਗਾ ਜੀਰਾ, ਉੱਥੇ ਸ਼ੂਗਰ ਮਿੱਲ ਵਿੱਚ ਮਾਤਾ ਦੀ ਜਗ੍ਹਾ ਵਾ, ਉੱਥੇ ਮੱਥਾ ਟੇਕਣ ਜਾ ਰਿਹਾ ਸੀ। ਜਾਂਦੇ ਹੋਏ ਨੇ ਮੈਂ ਇਹ ਟਿਕਟ ਖਰੀਦੀ ਤੇ ਮੈਨੂੰ ਸਮਝੋ ਵੀ ਪ੍ਰਮਾਤਮਾ ਨੇ ਜਾਂ ਮਾਤਾ ਨੇ ਇੱਕ ਗੱਫਾ ਹੀ ਦੇਤਾ ਆਪਦੇ ਵੱਲੋਂ।
ਤੇ ਹੁਣ ਕਿੱਦਾਂ ਦੀ ਵਰਤੋਂ ਕਰੋਗੇ? ਕੀ ਸੁਪਨੇ ਕੀ ਨੇ?
ਪਹਿਲਾਂ ਤਾਂ ਮੇਰੇ ਤੇ ਜੋ ਥੋੜ੍ਹਾ ਬਹੁਤਾ ਕਰਜ਼ਾ ਮੈਂ ਉਹ ਉਤਾਰੂੰਗਾ ਤੇ ਕੋਈ ਮਾੜੀ ਮੋਟੀ ਕਿਸੇ ਲੋੜਵੰਦ ਦੀ ਮਦਦ ਹੋਈ ਉਹ ਵੀ ਜ਼ਰੂਰ ਕਰਾਂਗਾ ਤੇ ਬਾਕੀ ਆਪਦੇ ਬੱਚਿਆਂ ਦਾ ਭਵਿੱਖ ਸਵਾਰਾਂਗਾ।
ਜੀ, ਤੁਸੀਂ ਕਿੱਥੇ ਰਹਿੰਦੇ ਹੋ ਔਰ ਕੀ ਨਾਂ ਹੈ ਤੁਹਾਡਾ? ਔਰ ਜਿਹੜੀ ਅੱਜ ਕਰੋੜ ਰੁਪਏ ਦੀ ਲਾਟਰੀ ਨਿਕਲੀ, ਕਿੱਦਾਂ ਦੇਖਦੇ ਹੋ ਤੁਸੀਂ?
ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ, ਮੇਰਾ ਨਾਮ ਵੀਰਪਾਲ ਹੈ ਸਰ। ਤੇ ਸਾਨੂੰ 6 ਰੁਪਏ 'ਚ ਟਿਕਟ ਪਾਈ ਸੀਗੀ, ਉਹ ਲਾਟਰੀ ਨਿਕਲੀ ਹੈਗੀ। ਮਾਤਾ ਰਾਣੀ ਨੇ ਕਿਰਪਾ ਕੀਤੀ ਹੈਗੀ, ਸਾਡੀ ਇਹ ਲਾਟਰੀ ਨਿਕਲੀ ਹੈਗੀ। ਵੀ ਅਸੀਂ ਜ਼ਿਆਦਾਤਰ ਤਾਂ ਲੋਕਾਂ ਨੂੰ, ਕਿਸੇ ਨੂੰ ਲੋੜਵੰਦ ਦੀ ਲੋੜ ਪੂਰੀ ਕਰਾਂਗੇ, ਬਾਕੀ ਬੱਚਿਆਂ ਦਾ ਭਵਿੱਖ ਬਣਾਵਾਂਗੇ। ਸਾਵਣ ਦਾ ਮਹੀਨਾ ਸੀ, ਅਸੀਂ ਮਾਤਾ ਰਾਣੀ ਦੇ ਆਉਂਦੇ ਸੀ ਤੇ ਮਾਤਾ ਰਾਣੀ ਨੇ ਸਾਡੀ ਜਾਣੀ ਕਿ ਵੀ ਮਦਦ ਕੀਤੀ ਲਾ ਲਓ ਵੀ ਮਾਤਾ ਨੇ ਸਾਡਾ ਫਲ ਪਾਇਆ, ਅਸੀਂ ਮਾਤਾ ਨੂੰ ਮੰਨਦੇ ਹੈਗੇ ਤੇ ਮਾਤਾ ਨੇ ਸਾਡੀ ਇਸ ਵੀ ਕੁਛ ਵੀ ਲਾ ਲਓ ਤੁਸੀਂ, ਸਾਨੂੰ ਮਾਤਾ ਨੇ ਤੋਹਫਾ ਦਿੱਤਾ।
ਅੱਜ ਕਿੰਨੀ ਕੀ ਖੁਸ਼ੀ ਹੈ?
ਸਰ, ਖੁਸ਼ੀ ਬਹੁਤ ਹੋ ਰਹੀ ਹੈ, ਖੁਸ਼ੀ ਤਾਂ ਸਾਨੂੰ ਕੋਈ ਬਿਆਨ ਨਹੀਂ ਹੋ ਰਹੀ ਖੁਸ਼ੀ।
ਯਕੀਨ ਹੈ ਤੁਹਾਨੂੰ? ਯਕੀਨ ਹੈ ਤੁਹਾਨੂੰ?
ਸਰ, ਯਕੀਨ ਆ ਨਹੀਂ ਰਿਹਾ ਗਾ, ਇੰਨਾ ਕੁਝ ਹੋ ਰਿਹਾ ਹੈ। ਅਸੀਂ ਫਿਰੋਜ਼ਪੁਰ 'ਚ ਖੜ੍ਹੇ ਹਾਂ, ਪਰ ਹਜੇ ਤੱਕ ਯਕੀਨ ਨਹੀਂ ਆ ਰਿਹਾ ਵੀ ਇਹ ਸਾਨੂੰ 6 ਰੁਪਏ ਦੀ ਟਿਕਟ 'ਚ ਕਰੋੜ ਰੁਪਈਆ ਨਿਕਲਾ ਹੈਗਾ। ਕੋਈ ਹਜੇ ਐਂ ਆਪਣੇ ਆਪ ਨੂੰ ਸੁਪਨਾ ਜਿਹਾ ਹੀ ਲੱਗ ਰਿਹਾ ਹੈਗਾ।
ਪਰਿਵਾਰ ਨੂੰ ਪਤਾ ਲੱਗ ਗਿਆ?
ਹਾਂਜੀ।
ਪਰਿਵਾਰ ਨਾਲ ਗੱਲਬਾਤ ਹੋਈ ਤੁਹਾਡੀ?
ਹਾਂਜੀ ਸਰ, ਪਰਿਵਾਰ ਨਾਲ ਗੱਲਬਾਤ ਹੋਈ ਆ, ਬੇਟੇ ਨਾਲ ਹੋਈ ਆ, ਮੇਰੀ ਸੱਸੂ ਨਾਲ, ਮਾਂ ਨਾਲ ਹੋਈ ਆ ਗੱਲਬਾਤ।
ਤੇ ਵਧਾਈਆਂ ਚੱਲ ਰਹੀਆਂ?
ਹਾਂਜੀ, ਸਾਰੀਆਂ ਵਧਾਈਆਂ ਚੱਲ ਰਹੀਆਂ ਵਾ, ਸਾਰੇ ਰਿਸ਼ਤੇਦਾਰਾਂ ਦੇ ਫੋਨ ਆ ਰਹੇ ਆ ਜੀ। ਬਹੁਤ ਖੁਸ਼ੀ ਹੋ ਰਹੀ ਹੈ ਸਰ।